ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਮੈਂ ਲੱਗੀ ਸੀਗੀ ਅੱਜ ਨਾ, ਇਹਦਾ ਸੋਫੇ ਦਾ ਕਵਰ ਸੀਗਾ ਤੇ ਇਹਦਾ ਕਵਰ ਮੈਂ ਪਹਿਲਾਂ ਵੀ ਬਣਾਇਆ ਸੀ ਨਾ, ਤੇ ਜਿੱਦਾਂ ਥੋੜੀ ਕੁ ਦੇਰ ਬਾਅਦ ਆਪਾਂ ਇੱਥੇ ਜ਼ਿਆਦਾਤਰ ਜ਼ਿਆਦਾ ਇੱਥੇ ਬਹਿੰਦੇ ਆ, ਤੇ ਇਸ ਕਰਕੇ ਨਾ ਫਿਰ ਇੱਥੇ ਜਿੱਦਾਂ ਮੈਂ ਕੁਝ ਵੀ ਕਰਦੀ ਆ ਨਾ, ਇੱਥੇ ਬਹਿ ਕੇ ਕਰਦੀ ਆ। ਖਾਣਾ ਵੀ ਖਾਓ ਜਾਂ ਸਬਜ਼ੀ ਵਗੈਰਾ ਕੱਟਣੀ ਹੋਵੇ ਤਾਂ ਵੀ ਇੱਥੇ ਹੀ ਬੈਠ ਕੇ ਕਰਦੀ ਆ। ਤੇ ਮੈਂ ਇਹ ਵਾਲਾ ਕੱਪੜਾ ਲਿਆਂਦਾ ਸੀਗਾ ਇਹਦੇ ਵਾਸਤੇ, ਤੇ ਇਹ ਕੱਪੜੇ ਦੀ ਚੌੜਾਈ ਥੋੜੀ ਘੱਟ ਵਾ, ਜਿੱਦਾਂ ਚੌੜਾਈ ਮਤਲਬ ਘੱਟ ਹੁੰਦੀ, ਬਾਰ ਜਿਹੜਾ ਕਹਿੰਦੇ ਨਾ, ਬਾਰ ਥੋੜਾ ਘੱਟ ਵਾ। ਤੇ ਮੈਂ ਫਿਰ ਦੋ ਪੀਸ ਲੈ ਲਏ ਸੀਗੇ। ਦੋ ਪੀਸ ਲੈ ਕੇ ਨਾ ਵਿੱਚ ਜੋੜ ਪਾ ਲਾਂਗੀ, ਕਿਉਂਕਿ ਇਹਦੇ ਫਿਰ ਹੇਠਾਂ ਵੀ ਫਿਰ ਇਹਦੇ ਜਾਣਾ ਵਾ ਕੱਪੜਾ, ਥੋੜਾ ਜ਼ਿਆਦਾ ਹੀ ਲੱਗੇਗਾ ਇਹਨੂੰ, ਕਿਉਂਕਿ ਆਪਾਂ ਲਾਸਟਿਕ ਵਾਲੀ ਬਣਾਉਣੀ ਆ। ਇਹਦਾ ਕਵਰ ਜਿਹੜਾ ਲਾਸਟਿਕ ਵਾਲਾ ਬਣਾਉਣਾ ਵਾ, ਤੇ ਬਣਾਉਂਦੇ ਆ ਫਿਰ ਇਹਦਾ ਕਵਰ। ਹੁਣ ਆਪਾਂ ਇਹਦਾ ਨਾਪ ਲੈ ਲੈਨੇ ਆ, ਜਿੰਨੀ ਵੀ ਇਹਦੀ ਲੰਬਾਈ ਆ, ਚੌੜਾਈ ਆ ਜਿੰਨੀ, ਉਸ ਹਿਸਾਬ ਦੇ ਨਾਲ ਨਾਪ ਲੈ ਲੈਨੇ ਆ। ਤੇ ਇਹਦੀ ਲੰਬਾਈ ਜਿੰਨੀ ਆ, ਜਿਹੜਾ ਇਹ ਨੀਚੇ ਵਾਲੀ ਸਾਈਡ ਹੈ ਨਾ ਗੱਦੀ ਦੀ, ਆਹ ਵਾਲੀ ਜਿਹੜੀ ਹੈ ਤਿੰਨ ਚਾਰ ਇੰਚ, ਚਾਰ ਇੰਚ ਆ, ਇਹ ਚਾਰ ਇੰਚ ਵਾ, ਤੇ ਉਸ ਹਿਸਾਬ ਦੇ ਨਾਲ ਆਪਾਂ ਲੈ ਲੈਨੇ ਆ ਚਾਰ ਇੰਚ। ਫਿਰ ਉਹ ਬਾਅਦ ਵਿੱਚ ਆਪਾਂ ਕਰ ਲੈਨੇ ਆ ਵੀ ਕਿੰਨੀ ਕਾਊਂਟਿੰਗ ਕਰ ਲੈਨੇ ਆ ਵੀ ਕਿੰਨੀ ਬਣੇਗੀ, ਕਿੰਨਾ ਸਾਡਾ ਲੱਗੇਗਾ। ਮੈਂ ਇਸ ਹਿਸਾਬ ਦੇ ਨਾਲ ਕਰ ਲੈਨੀ ਆ ਕਿ ਚਾਲੀ ਹੋ ਗਿਆ। ਜਿੱਦਾਂ ਮੈਂ ਚਾਲੀ ਇੰਚ ਲੰਬਾਈ ਇਹਦੀ ਹੈ ਤੇ ਅੱਗੇ ਇੱਕੀ ਇੰਚ ਵਾ, ਤੇ ਉਸ ਹਿਸਾਬ ਦੇ ਨਾਲ ਮੈਂ ਕਰ ਲਈ ਦੇਖ ਲੈਨੀ ਆ। ਤੇ ਜਿਸ ਜਿੰਨੀ ਵੀ ਤੁਹਾਡੀ ਲੰਬਾਈ, ਉਨੀ ਲੰਬਾਈ ਲੈ ਕੇ ਨਾ ਤੇ ਉਹਦਾ ਐਕਸਟਰਾ ਲੈਣਾ ਆਪਾਂ ਕੱਪੜਾ ਇੱਧਰੋਂ ਨਾ, ਐਕਸਟਰਾ ਕੱਪੜਾ ਇੱਧਰੋਂ ਲੈਣਾ। ਦਸ ਇੰਚ ਹੋਣਾ ਚਾਹੀਦਾ ਦੋਨੋਂ ਸਾਈਡਾਂ ਤੋਂ। ਦਸ ਇੰਚ ਇੱਧਰੋਂ ਚੌੜਾਈ ਚ ਵਾ, ਇਹਦਾ ਐਕਸਟਰਾ ਲਵਾਂਗੇ, ਦਸ ਹੀ ਲੰਬਾਈ ਚ ਲਵਾਂਗੇ। ਚਾਰ ਚੁਫੇਰੇ ਦਸ ਦਸ ਇੰਚ ਹੋਣਾ ਚਾਹੀਦਾ ਵਾ ਸਾਡਾ। ਇਸ ਕਰਕੇ ਫਿਰ ਜਦੋਂ ਮੈਂ ਹੁਣ ਦਸ ਦਸ ਇੰਚ ਲੈ ਲਾਂ, ਚੌਂਤੀ ਇੰਚ ਆ ਇਹਦੀ, ਚੌਂਤੀ ਇੰਚ ਚੌੜਾਈ ਆ। ਮੈਂ ਉਹ ਉਹ ਲਿਆ ਵਾ ਜਿੰਨਾ ਕਿ ਜੇ ਪੂਰੇ ਦਾ ਪੂਰਾ ਲਿਆ ਵਾ ਕਿੰਨਾ ਵਾ, ਤੇ ਉਹਦਾ ਐਕਸਟਰਾ ਅਸੀਂ ਦਸ ਦਸ ਇੰਚ ਲਾ ਲਾਂਗੇ। ਇਧਰੋਂ ਵੀ ਦਸ ਇੰਚ, ਦਸ ਇੰਚ ਇਧਰੋਂ ਹੋਣਾ ਚਾਹੀਦਾ, ਦਸ ਹੀ ਉਧਰੋਂ, ਦਸ ਹੀ ਉਧਰੋਂ, ਤੇ ਕਿਉਂਕਿ ਅੰਦਰ ਇਹਦੇ ਥੱਲੇ ਹੇਠਾਂ ਵੀ ਆਪਾਂ ਜਾਣਾ ਵਾ ਕੱਪੜਾ। ਕੱਪੜੇ ਨੂੰ ਨਾਪ ਲੈਣੀ ਆ ਜਿੰਨਾ ਮੇਰਾ ਹੁਣ ਹੈਗਾ ਸੀ ਨਾ, ਲੰਬਾਈ ਸੀ ਇਹਦੀ, ਪੂਰੀ ਦੀ ਪੂਰੀ ਲੰਬਾਈ ਆ, ਤੇ ਉਹਦਾ ਦਸ ਦਸ ਇੰਚ ਐਕਸਟਰਾ ਕੱਟ ਲੈਣੀ ਆ। ਮੇਰੇ ਉੱਪਰ ਉੱਪਰ ਵਾਲੀ ਜਿਹੜੀ ਗੱਦੀ ਆ ਨਾ, ਉੱਪਰ ਵਾਲੀ ਜਿਹੜਾ ਹਿੱਸਾ ਵਾ ਉਹਦਾ, ਤੇ ਉਹ ਹੀ ਚਾਲੀ ਇੰਚ, ਸੱਠ ਇੰਚ ਤੇ ਉਹੀ ਬਣ ਗਿਆ ਵਾ। ਸੱਠ ਇੰਚ ਪੂਰਾ ਉੱਪਰ ਉੱਪਰ ਵਾਲਾ ਵਾ ਤੇ ਦਸ ਦਸ ਨੀਚੇ ਵਾਲਾ ਲਾ ਲਓ, ਤੇ ਦੋ ਮੀਟਰ ਕੱਪੜਾ ਲੱਗ ਜਾਏਗਾ। ਦੋ ਮੀਟਰ ਜਿੱਦਾਂ ਲੰਬਾਈ ਵਿੱਚ ਦੋ ਮੀਟਰ ਲੱਗ ਜਾਏਗਾ, ਤੇ ਇਹ ਪੂਰੇ ਦਾ ਪੂਰੇ ਦੋ ਮੀਟਰ ਹੀ ਆ ਵੈਸੇ ਕੱਪੜਾ। ਜਿਹੜਾ ਦੂਸਰਾ ਪੀਸ ਹੈ ਨਾ, ਅਠਤਾਲੀ ਆ, ਉਹਦੀ ਚੌੜਾਈ ਅਠਤਾਲੀ ਆ, ਤੇ ਮੈਨੂੰ ਚਾਹੀਦਾ ਬਾਹਠ ਇੰਚ ਚਾਹੀਦਾ। ਬਾਹਠ ਤੋਂ ਵੀ ਇੱਕ ਇੰਚ ਵੱਧ ਹੋ ਜਾਏਗਾ ਨਾ, ਤੇ ਮੈਂ ਫਿਰ ਇਹਦੇ ਵਿੱਚ ਇਹਦੇ ਹਿਸਾਬ ਨਾਲ ਹੀ ਨਾ ਮੈਂ ਕੱਟ ਲੈਣੀ ਆ। ਤੇਰਾਂ ਕੁ ਇੰਚ ਚਾਹੀਦਾ ਮੈਨੂੰ, ਤੇ ਮੈਂ ਤੇਰਾਂ ਇੰਚੀ ਕੱਟ ਲੈਣੀ, ਕਿਉਂਕਿ ਥੋੜਾ ਜਿਹਾ ਇੰਚ ਜਿਹੜਾ ਦਸ ਦਸ ਆਪਾਂ ਰੱਖਿਆ ਨਾ ਚਾਰ ਚੁਫੇਰੇ, ਉਹਦੇ ਵਿੱਚ ਹੀ ਸਿਲਾਈ ਆ ਜਾਏਗੀ, ਥੋੜੀ ਥੋੜੀ ਤੇ ਸਿਲਾਈ ਆਣੀ ਆ। ਤੇ ਜਿਹੜਾ ਵਿੱਚ ਜੋੜ ਪੈਣਾ ਉਹ ਵੀ ਅੱਧਾ ਇੰਚ ਉਹਦਾ ਜੋੜ ਪੈ ਜਾਊਗਾ, ਇੰਨਾ ਜ਼ਿਆਦਾ ਨਹੀਂ ਕੱਪੜਾ ਰੱਖਣ ਦੀ ਜ਼ਿਆਦਾ ਨਹੀਂ ਜ਼ਰੂਰਤ ਹੈਗੀ ਇਹਦੇ ਵਿੱਚ। ਜਿਹੜਾ ਦਸ ਦਸ ਰੱਖਿਆ ਉਹਦੇ ਵਿੱਚੋਂ ਹੀ ਆਪਾਂ ਸਿਲਾਈ ਇੱਦਾਂ ਕਰ ਲਾਂਗੇ। ਤੇ ਜਿਹੜਾ ਮੈਂ ਜੋੜ ਪਾਉਣਾ ਉਹਦੇ ਵਾਸਤੇ ਆ ਵੀ ਜਿੰਨਾ ਮੈਨੂੰ ਕੱਪੜਾ ਮੈਨੂੰ ਚਾਹੀਦਾ ਵਾ ਉਹਨਾਂ ਨਾਲੋਂ ਮੈਂ ਜੋੜ ਕੱਟ ਲੈਣੀ ਇਹਦੇ ਨਾਲੋਂ, ਤੇ ਉਹਦੇ ਨਾਲ ਜੋੜ ਪਾ ਦਾਂਗੀ ਤੇ ਉਹ ਪੂਰੇ ਦਾ ਪੂਰਾ ਹੋ ਜਾਏਗਾ। ਫੋਰਟੀ ਏਟ ਵਾ ਉਹਦੀ ਚੌੜਾਈ ਆ, ਤੇ ਇਹਦੇ ਵਿੱਚ ਮੈਨੂੰ ਚਾਹੀਦਾ ਸਿਕਸਟੀ ਟੂ, ਸਿਕਸਟੀ ਟੂ ਤੇ ਫਿਰ ਮੈਂ ਤੇਰਾਂ ਤੇ ਹੀ ਲਾ ਲੈਣੀ ਆ, ਕਿਉਂਕਿ ਇੱਕ ਇੰਚ ਵੱਧ ਵੀ ਹੋ ਜਾਏਗਾ ਨਾ। ਬਹੁਤ ਸੌਖਾ ਤਰੀਕਾ ਵਾ, ਐਵੇਂ ਸਿੰਪਲ ਹੀ ਆ ਇਹ, ਬਹੁਤ ਜ਼ਿਆਦਾ ਕੋਈ ਇਹਦਾ ਨਹੀਂ ਕੁਝ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜਿੰਨਾ ਆਪਾਂ ਤੁਹਾਨੂੰ ਮੈਂ ਦੱਸਿਆ ਨਾਪ, ਉਸ ਤਰ੍ਹਾਂ ਹੀ ਬਸ ਨਾਪ ਲੈ ਲੈਣਾ ਵਾ। ਤੇ ਇਹ ਇਲਾਸਟਿਕ ਵਾਲਾ ਜਿਹੜਾ ਪਾਈਦਾ ਨਾ ਕਵਰ ਆਪਾਂ ਪਾਉਂਦੇ ਆ, ਤੇ ਉਹ ਬਹੁਤ ਵਧੀਆ ਰਹਿੰਦਾ ਵਾ ਇਲਾਸਟਿਕ ਪਾ ਕੇ, ਫਿਰ ਉਹ ਪੈ ਵੀ ਆਸਾਨ ਜਾਂਦਾ, ਸੌਖੇ ਤਰੀਕੇ ਨਾਲ ਪੈ ਜਾਂਦਾ ਏ। ਤੇ ਲੰਬਾਈ ਤੇ ਇਹਦੀ ਪੂਰੀ ਦੀ ਪੂਰੀ ਚਾਹੀਦੀ ਹੈ। ਮੈਂ ਇਸ ਤਰ੍ਹਾਂ ਹੀ ਨਿਸ਼ਾਨ ਲਾ ਕੇ ਨਾ ਤੇ ਫਿਰ ਬਾਅਦ ਚ ਕੱਟ ਲੈਣੀ ਆ, ਫਿਰ ਜੋੜ ਪਾ ਲਾਂਗੀ ਮੈਂ, ਕਿਉਂਕਿ ਜੋੜ ਪੈਣਾ ਹੀ ਪੈਣਾ ਵਾ, ਕਿਉਂਕਿ ਇਹਦਾ ਹੈ ਵਾ ਛੋਟਾ ਬਾਰ ਹੁੰਦਾ ਨਾ ਇਹਨਾਂ ਦਾ, ਤਾਂ ਕਰਕੇ ਇਦਾਂ ਹੀ ਕੱਟ ਲੈਨੇ ਆ ਹੁਣ ਆਪਾਂ ਸਿੱਧੇ ਦਾ ਸਿੱਧਾ। ਇਹ ਲੰਬੇ ਤਾਂ ਲੰਬਾ ਹੀ ਨਾ, ਹੁਣ ਮੈਂ ਜੋੜ ਪਾ ਲੈਣੀ ਇਹਦੇ ਤੇ। ਇਸ ਤਰ੍ਹਾਂ ਇਹਨਾਂ ਨੂੰ ਦੋਨਾਂ ਨੂੰ ਜੋੜ ਕੇ ਨਾ ਤੇ ਬਸ ਇਸ ਤਰ੍ਹਾਂ ਹੀ ਸੀਨ ਲਾ ਦੇਣੀ ਆ ਸਿੱਧੀ ਦੀ ਸਿੱਧੀ। ਜਿਹੜੀ ਚੀਜ਼ ਆਪਾਂ ਘਰ ਬਣਾਉਂਦੇ ਆ ਨਾ ਉਹ ਵਧੀਆ ਬਣਦੀ ਆ ਹਨਾ, ਆਪਣੇ ਹੱਥਾਂ ਦੇ ਨਾਲ। ਸਾਨੂੰ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਉਹ ਸਾਨੂੰ ਪਤਾ, ਤੇ ਇੱਕ ਆਈਡੀਆ ਹੋ ਜਾਂਦਾ, ਬਸ ਇਹੀ ਹੁੰਦਾ ਹੈ ਕਿ ਇੱਕ ਆਈਡੀਆ ਹੋ ਜਾਂਦਾ ਆਪਣਾ ਦੇ ਘਰ ਦੇ ਵਿੱਚ। ਚੀਜ਼ ਜਿਹੜੀ ਨਾ ਘਰ ਦੇ ਵਿੱਚ ਪਈ ਹੁੰਦੀ ਆ ਹਨਾ, ਉਹਦਾ ਸਾਈਜ਼ ਤੇ ਅਲੱਗ ਹੁੰਦੇ ਆ ਹਰੇਕ ਦੇ, ਜ਼ਰੂਰੀ ਨਹੀਂ ਵੀ ਜਿੰਨਾ ਸਾਡਾ ਸਾਈਜ਼ ਆ ਤੁਹਾਡੇ ਵੀ ਸਾਈਜ਼ ਇਦਾਂ ਦਾ ਹੀ ਹੋਏਗਾ ਸੋਫੇ ਦਾ ਜਾਂ ਜਿੱਦਾਂ ਵੀ ਆ, ਪਰ ਇੱਕ ਇਹ ਆ ਵੀ ਆਈਡੀਆ ਹੋ ਜਾਂਦਾ ਇੱਕ ਕਿ ਇਸ ਤਰ੍ਹਾਂ ਵਾ ਤੇ ਇੰਨਾ ਆਪਾਂ ਕੱਪੜਾ ਲੈਣਾ ਵਾ। ਤੇ ਇਹ ਵੀ ਜਿੱਦਾਂ ਹੁਣ ਦੋ ਮੀਟਰ ਮੈਂ ਲਿਆਂਦਾ ਸੀਗਾ ਪਹਿਲਾਂ, ਤੇ ਦੋ ਮੀਟਰ ਨਾਲੋਂ ਹੁਣ ਨਾ ਤੇਰਾਂ ਇੰਚ ਐਕਸਟਰਾ ਲਿਆ ਵਾ, ਤੇ ਫਿਰ ਮੈਂ ਦੋ ਪੀਸ, ਇੱਕ ਪੀਸ ਸੀਗਾ, ਫਿਰ ਮੈਂ ਦੋ ਪੀਸ ਲਿਆਂਦੇ ਸੀ ਇਹਦੇ, ਤੇ ਉਹਦੇ ਨਾਲੋਂ ਹੁਣ ਕਿੰਨਾ ਕੁ ਲੱਗ ਗਿਆ, ਤੇ ਇਹਦੇ ਵਿੱਚ ਹੀ ਕੁਸ਼ਨ ਬਣਾ ਲੈਣੇ, ਤਾਂ ਕਰਕੇ ਮੈਂ ਨਾ ਚਾਰ ਕੁ ਤੇ ਮੈਂ ਕਰ ਦਾਂਗੀ, ਚਾਰ ਕੁ ਇੰਚ ਤੇ ਨਾ ਗੁਲਾਈ ਪਾ ਦਿੰਨੀ ਇੱਦਾਂ ਕਰਕੇ ਇੱਧਰ ਨੂੰ ਇੱਦਾਂ ਚਾਰਾਂ ਨੁੱਕਰਾਂ ਤੇ ਨਾ ਇੱਦਾਂ ਥੋੜੀ ਜਿਹੀ ਗੁਲਾਈ ਕਰ ਦਾਂਗੀ, ਕਿਉਂਕਿ ਇਲਾਸਟਿਕ ਪਾਉਣੀ ਹੈ ਨਾ, ਤੇ ਫਿਰ ਉਹ ਚੌਰਸ ਜਿਹੜਾ ਵਾ ਉਹ ਫਿਰ ਠੀਕ ਨਹੀਂ ਪੈਣੀ ਹੈਗੀ, ਇਸ ਕਰਕੇ ਨਾ ਥੋੜੀ ਜਿਹੀ ਇੱਦਾਂ ਕਰਕੇ ਚਾਰ ਕੁ ਇੰਚ ਤੇ ਮੈਂ ਪਾਤੀ ਹੈ ਇਸ ਤਰ੍ਹਾਂ, ਇਸ ਤਰ੍ਹਾਂ ਗੁਲਾਈ ਕਰ ਦਿੰਨੀ ਆ, ਉਧਰੋਂ ਵੀ ਕਰ ਦਿੰਨੀ ਦੋ ਇੰਚ। ਤੇ ਹੁਣ ਆਪਾਂ ਨੇ ਜਿੰਨੀ ਵੀ ਇਲਾਸਟਿਕ ਸਾਡੀ ਚੌੜੀ ਹੈ ਨਾ, ਤੁਹਾਡੇ ਕੋਲ ਜਿੰਨੀ ਇਲਾਸਟਿਕ ਚੌੜੀ ਹੈ, ਮੈਂ ਤੇ ਬਰੀਕ ਵਾਲੀ ਇਲਾਸਟਿਕ ਲਈ ਸੀਗੀ, ਇਹ ਇਦਾਂ ਦੀ ਬਰੀਕ ਇਲਾਸਟਿਕ ਆ, ਤੇ ਇਹਦੇ ਹਿਸਾਬ ਦੇ ਨਾਲ ਮੈਂ ਨਾ ਸਿਲਾਈ ਮਾਰ ਲੈਣੀ ਆ ਬਸ। ਸਾਨੂੰ ਬਹੁਤਾ ਨਹੀਂ, ਅੱਧਾ ਕੁ ਇੰਚੀ ਕਰਨਾ ਪੈਣਾ ਵਾ, ਜ਼ਿਆਦਾ ਵੀ ਨਹੀਂ ਕਰਨਾ ਹੈਗਾ। ਇੰਨਾ ਕੁ ਆਪਾਂ ਕਰ ਲਾਂਗੇ ਉਸ ਹਿਸਾਬ ਦੇ ਨਾਲ, ਅੱਧਾ ਕੁ ਇੰਚੀ ਅੰਦਰ ਜਾਊਗਾ। ਤੇ ਚਾਰ ਚੁਫੇਰੇ ਪਹਿਲਾਂ ਮੈਂ ਨਾ ਇਹਨੂੰ ਫੋਲਡ ਕਰਕੇ ਤੇ ਇਦਾਂ ਕਰਕੇ ਫੋਲਡ ਸਾਈਡਾਂ ਨੇ ਇਦਾਂ ਹੀ ਗੁਲਾਈ ਉਹਦੀ ਬਣ ਜਾਏਗੀ। ਇੱਥੋਂ ਗੁਲਾਈ ਇਦਾਂ ਹੀ ਬਣਾ ਲਾਂਗੇ। ਚਾਰ ਚੁਫੇਰੇ ਇਦਾਂ ਹੀ ਮੈਂ ਹੁਣ ਨਾ ਸਿਲਾਈ ਲਾ ਲੈਣੀ ਇਹਦੀ, ਇੱਥੋਂ ਇਦਾਂ ਹੀ ਗੁਲਾਈ ਹੋ ਜਾਏਗੀ ਇਹਦੀ। ਮੇਰੇ ਨਾ ਮਾਮਾ ਜੀ ਦਾ ਫੋਨ ਆ ਗਿਆ, ਮਾਮਾ ਜੀ ਤੇ ਮਾਮੀ ਜੀ ਦਾ ਫੋਨ ਆ ਗਿਆ। ਤੇ ਮੈਂ ਕਦੋਂ ਦੀ ਵੈਸੇ ਕਹਿਣ ਡਈ ਸੀ ਮੈਂ ਚਾਹ ਬਣਾਉਣੀ ਆ, ਚਾਹ ਬਣਾਉਣੀ ਆ, ਤੇ ਮੈਨੂੰ ਇਹ ਕਿ ਚੱਲ ਕਰਕੇ ਨਾ ਥੋੜਾ ਜਿਹਾ ਕਰ ਲੈਣੀ, ਥੋੜਾ ਜਿਹਾ ਕਰ ਲੈਣੀ, ਫਿਰ ਬਣਾਉਣੀ ਆ। ਤੇ ਉਹ ਫਿਰ ਜਦੋਂ ਹੁਣ ਫੋਨ ਆ ਗਿਆ ਤੇ ਫਿਰ ਮੈਂ ਗੱਲਾਂ ਗੁੱਲਾਂ ਕਰਦੇ ਤੇ ਚਾਹ ਵੀ ਰੱਖ ਦਿੱਤੀ। ਮੈਂ ਕਿਹਾ ਚੱਲ ਚਾਹ ਪਹਿਲਾਂ ਪੀ ਲੈਣੀ ਆ, ਫਿਰ ਬਾਅਦ ਵਿੱਚ ਇਹ ਕਰਦੀ ਆ, ਤੇ ਤੁਸੀਂ ਵੀ ਪੀ ਲਓ ਚਾਹ। ਹੁਣ ਮੈਂ ਚਾਹ ਪੀ ਲਵਾਂ, ਫੋਨ ਦੇ ਬਹਾਨੇ ਨਾਲ ਮੈਂ ਚਾਹ ਬਣਾ ਲਈ ਫਿਰ। ਮੈਨੂੰ ਨਾ ਉਹ ਵਾਲਾ ਪਲ ਹਜੇ ਵੀ ਯਾਦ ਆਉਂਦਾ ਹੁੰਦਾ ਵਾ ਕਿ ਜਦੋਂ ਆਪਾਂ ਛੋਟੇ ਹੁੰਦੇ ਸੀ ਨਾ, ਤੇ ਇਦਾਂ ਹੀ ਸਾਡੇ ਸਿਆਣਿਆਂ ਨੇ ਆਵਾਜ਼ ਸਾਨੂੰ ਮਾਰਨੀ, ਤੇ ਜਿੱਦਾਂ ਮਸ਼ੀਨ ਤੇ ਜਿਹੜਾ ਵੀ ਬੈਠਾ ਹੁੰਦਾ ਸੀਗਾ ਤੇ ਅਸੀਂ ਇੱਧਰ ਉੱਧਰ ਖੇਡਦੇ ਰਹਿਣਾ, ਤੇ ਆਵਾਜ਼ ਮਾਰ ਕੇ ਉਹਨਾਂ ਨੇ ਕਹਿਣਾ ਇੱਧਰ ਆਇਓ ਵੀ, ਧਾਗਾ ਪਾ ਕੇ ਦਿਓ ਵੀ। ਮੈਨੂੰ ਹੁਣ ਵੀ ਬਹੁਤ ਵਾਰੀ ਇਦਾਂ ਨਾ ਯਾਦ ਆਉਂਦੀ ਹੈ ਵੈਸੇ ਕਿ ਇਹ ਪਲ ਤੇ ਵਾਕਈ ਸਾਰਿਆਂ ਤੇ ਹੀ ਆਉਂਦਾ ਵਾ ਕਿ ਜਿਹੜਾ ਇਹ ਹਰ ਕੋਈ ਕਿਸੇ ਨੇ ਜੀਆ ਵਾ, ਹਰ ਇੱਕ ਨੇ ਹਨਾ ਇਹ ਪਲ ਜਿਹੜਾ ਵਾ। ਤੇ ਮੈਨੂੰ ਮੈਨੂੰ ਯਾਦ ਆਏਗਾ ਕਿ ਜਦੋਂ ਨਾ ਮੈਂ ਧਾਗਾ ਇਦਾਂ ਪਾਵਾਂਗੀ ਨਾ, ਤੇ ਫਿਰ ਮੈਨੂੰ ਯਾਦ ਆਏਗਾ ਵੀ ਐਨਕਾਂ ਲਾ ਕੇ, ਤੇ ਫਿਰ ਮੈਨੂੰ ਹੋਏਗਾ ਕਿ ਹਾਂ, ਮੈਨੂੰ ਯਾਦ ਆਏਗਾ ਕਿ ਹਾਂ, ਜਦੋਂ ਬਚਪਨ 'ਚ ਆਪਾਂ ਵੀ ਸੀਗੇ ਤੇ ਸਾਨੂੰ ਵੀ ਇਦਾਂ ਹੀ ਨਾ ਸਾਡੀਆਂ ਚਾਚੀਆਂ ਤਾਈਆਂ ਨੇ ਸਾਨੂੰ, ਤਾਈ ਸਾਡੀ ਹੁੰਦੀ ਸੀ ਵੈਸੇ ਤੇ ਹੋਰ ਜਾਂ ਕੋਈ ਵੀ ਮੈਨੂੰ ਮਤਲਬ ਕਿ ਜਿਹੜਾ ਵੀ ਮਸ਼ੀਨ ਤੇ ਬੈਠਾ ਹੁੰਦਾ ਸੀ ਨਾ, ਉਹਨੇ ਆਵਾਜ਼ ਮਾਰ ਕੇ ਕਹਿਣਾ ਸਾਨੂੰ ਕਿ ਆਇਓ ਵੀ, ਧਾਗਾ ਪਾ ਕੇ ਦਿਓ ਵੀ। ਤੇ ਸਾਨੂੰ ਉਹੀ ਬਹੁਤ ਵੱਡਾ ਕੰਮ ਲੱਗਦਾ ਹੁੰਦਾ ਸੀਗਾ। ਬੱਚਿਆਂ ਨੂੰ, ਬੱਚੇ ਤੁਹਾਨੂੰ ਪਤਾ ਹੀ ਹੈ ਟਿਕਦੇ ਥੋੜੀ ਆ, ਤੇ ਉਹੀ ਬਹੁਤ ਵੱਡਾ ਕੰਮ ਲੱਗਦਾ ਸੀ ਸਾਨੂੰ ਕਿ ਧਾਗਾ ਪਾਉਣ ਦਾ ਹੀ। ਫਿਰਕੀ 'ਚ ਮੇਰੇ ਨਾ ਧਾਗਾ ਖਤਮ ਹੋ ਗਿਆ ਤੇ ਹੁਣ ਧਾਗਾ ਤੇ ਪਾ ਲਿਆ ਮੈਂ, ਕਿਉਂਕਿ ਐਸੇ ਨਹੀਂ ਹੈ ਮੈਨੂੰ ਨਾ ਜਿਹੜਾ ਨਜ਼ਦੀਕ ਤੋਂ ਬਰੀਕੀ ਦਾ ਕੰਮ ਆ ਨਾ ਜਿੱਦਾਂ ਉਹ ਵਾਲਾ ਐਨਕਾਂ ਉਹਦੇ ਵਾਸਤੇ ਲਾਉਣੀਆਂ ਪੈਂਦੀਆਂ, ਉਦਾਂ ਨਹੀਂ ਆ। ਹੁਣ ਇਹਦੇ 'ਚ ਧਾਗਾ, ਸੂਈ 'ਚ ਧਾਗਾ ਪਾਉਣਾ ਵੀ ਬਹੁਤ ਵੱਡੀ ਗੱਲ ਆ। ਸੂਈ 'ਚ ਧਾਗਾ ਨੱਕੇ 'ਚੋਂ ਕੱਢਣਾ ਧਾਗਾ, ਤੇ ਉਦਾਂ ਨਹੀਂ ਮੈਂ ਇਸ ਤਰ੍ਹਾਂ ਨਹੀਂ ਲਾਉਂਦੀ ਹੈਗੀ ਧਾਗਾ ਪਾਉਣ ਵਾਸਤੇ ਜਾਂ ਕੋਈ ਬਰੀਕੀ ਦਾ ਜੋ ਬਰੀਕ ਕੰਮ ਆ ਨਾ ਉਹਦੇ ਵਾਸਤੇ। ਇਸ ਤਰ੍ਹਾਂ ਮੋਟਾ ਮੋਟਾ ਤੇ ਨਜ਼ਰ ਆਉਂਦਾ ਵਾ।
ਕਿਉਂਕਿ ਜਿਹੜੀਆਂ ਸੀਨਾਂ ਮਾਰਨੀਆਂ ਨੇ ਨਾ ਲੰਬੀਆਂ ਲੰਬੀਆਂ ਵਾ, ਤੇ ਇਹ ਵੀ ਹੱਥ ਵਾਲੀ ਮਸ਼ੀਨ ਦੇ ਨਾਲ ਟਾਈਮ ਜ਼ਿਆਦਾ ਲੱਗਦਾ ਵਾ। ਤੇ ਇਹੀ ਆ ਕਿ ਬਸ ਇੱਕ ਸੀਨਾ ਹੀ ਆ ਇਹਦੀਆਂ, ਹੋਰ ਕੋਈ ਨਹੀਂ ਆ। ਇੱਕ ਲੰਬੀਆਂ ਲੰਬੀਆਂ ਜਿਹੜੀਆਂ ਸੀਨਾਂ ਮਾਰਨੀਆਂ ਨਾ, ਇਹਨੂੰ ਟਾਈਮ ਲੱਗਦਾ ਵਾ। ਤੇ ਹੁਣ ਮੈਂ ਜ਼ਿਆਦਾਤਰ ਹੋ ਗਈ ਆ ਮੇਰੀ ਸੀਨ ਮੈਂ ਮਾਰ ਲਈ ਆ, ਥੋੜੀ ਜਿਹੀ ਇੱਕ ਸਾਈਡ ਵਾਲੀ ਰਹਿ ਗਈ ਆ ਹੁਣ ਸੀਨ, ਤੇ ਇਹ ਵੀ ਮੈਂ ਮਾਰ ਲੈਣੀ ਆ। ਇਹ ਮੈਂ ਨਾ ਇੰਨੀ ਕੁ ਜਿੰਨੀ ਜਗ੍ਹਾ ਛੱਡ ਲਈ ਸੀਗੀ, ਮੈਂ ਇੰਨੀ ਕੁ ਜਗ੍ਹਾ ਛੱਡ ਲਈ ਹੈ ਜਿਹਦੇ ਵਿੱਚ ਦੀ ਇਲਾਸਟਿਕ ਕੱਢਾਂਗੇ ਨਾ, ਤੇ ਮੈਂ ਸੇਫਟੀ ਪਿੰਨ ਦੇ ਵਿੱਚ ਪਾ ਲਈ, ਕਿਉਂਕਿ ਸੇਫਟੀ ਪਿੰਨ ਦੇ ਨਾਲ ਵਧੀਆ ਤਰ੍ਹਾਂ ਪੈ ਜਾਂਦੀ ਹੈ ਇਲਾਸਟਿਕ ਤੇ ਨਿਕਲਦੀ ਨਹੀਂ ਆ। ਇਹ ਆ ਵੀ ਜੇ ਚਾਹੇ ਤੇ ਨਾ ਰਸਤੇ ਦੇ ਵਿੱਚ ਹੀ ਫਿਰ ਨਿਕਲ ਨੁਕਲ ਜਾਂਦੀ ਇਸ ਤਰ੍ਹਾਂ ਜਿਹਦੇ ਨਾਲ ਪਾਈ ਦੀ ਆ। ਤੇ ਇਹ ਇਦਾਂ ਹੀ ਮੈਂ ਹੁਣ ਨਾ ਚਾਰ ਚੁਫੇਰੇ ਇਹਨੂੰ ਨਾ ਸੇਫਟੀ ਪਿੰਨ ਨੂੰ ਘੁਮਾ ਲੈਣੀ ਆ ਵਿੱਚੋਂ ਦੀ, ਸਾਰੇ ਜਿੰਨੀਆਂ ਸੀਨ ਮਾਰੀ ਆ ਨਾ ਚਾਰ ਚੁਫੇਰੇ ਇਸ ਤਰ੍ਹਾਂ ਹੀ ਕੱਢ ਲੈਣੀ ਆ ਹੁਣ ਮੈਂ। ਤੇ ਇਲਾਸਟਿਕ ਪਹਿਲਾਂ ਸਾਰੇ ਪਾ ਲੈਣੀ ਕਿਉਂਕਿ ਜ਼ਿਆਦਾ ਜਗ੍ਹਾ ਕਾਫੀ ਆ, ਇਸ ਕਰਕੇ ਨਾ ਮੈਂ ਪਾ ਕੇ ਫਿਰ ਤੁਹਾਨੂੰ ਦਿਖਾਨੀ ਆ ਇਸ ਤਰ੍ਹਾਂ ਹੀ। ਆ ਦੇਖੋ, ਇਸ ਤਰ੍ਹਾਂ ਬਹੁਤ ਜਲਦੀ ਪੈ ਜਾਂਦੀ ਆ। ਮੈਂ ਨਾ ਇੱਕੋ ਜਿਹਾ ਕਰ ਲਿਆ ਵਾ ਵੈਸੇ, ਬਰਾਬਰ ਇਹਨੂੰ ਇਦਾਂ ਕਰ ਲਿਆ, ਖਿਲਾਰ ਲਈ ਇਹਦੀਆਂ ਨਾ ਜਿਹੜੀਆਂ ਮੈਂ ਸੈੱਟ ਕਰ ਲਿਆ। ਹੁਣ ਦੇਖੋ ਇਸ ਤਰ੍ਹਾਂ, ਕਿਉਂਕਿ ਇਹਨੂੰ ਇਲਾਸਟਿਕ ਦੀ ਮੇਨ ਗੱਲ ਹੁੰਦੀ ਹੈ ਕਿ ਇਲਾਸਟਿਕ ਨੂੰ ਸੈੱਟ ਕਰਨਾ। ਤੇ ਇਲਾਸਟਿਕ ਨੂੰ ਮੈਂ ਨਾ ਕਰ ਲਿਆ ਵੀ ਥੋੜਾ ਟਾਈਟ। ਹੁਣ ਬਸ ਏਦਾਂ ਵੇਖੋ, ਤੇ ਫਿਰ ਇੱਥੇ ਕਰਕੇ ਤੇ ਮੈਂ ਸਿਲਾਈ ਇਹਨੂੰ ਕੱਚਾ ਕਰਕੇ ਨਾ ਫਿਰ ਮੈਂ ਮਸ਼ੀਨ ਦੇ ਨਾਲ ਲਾ ਕੇ ਇਹਨੂੰ ਨਾ ਫਿਰ ਮਸ਼ੀਨ ਦੇ ਨਾਲ ਸਿਲਾਈ ਕਰ ਦੂੰਗੀ। ਬਾਕੀ ਇਲਾਸਟਿਕ ਨੂੰ ਮੈਂ ਕੱਟ ਦਿੰਨੀ ਆ, ਫਿਰ ਦਿਖਾਨੀ ਆ ਤੁਹਾਨੂੰ ਵੀ ਇਹ ਕਿੰਨੀ ਕੁ ਇਲਾਸਟਿਕ। ਨੂੰ ਇਦਾਂ ਨਾ ਇੱਕ ਦੂਜੇ ਦੇ ਉੱਪਰ ਰੱਖ ਕੇ ਇਦਾਂ ਜੁਆਇੰਟ ਕਰ ਦਿੰਨੀ, ਇਹਨੂੰ ਉੱਪਰ ਸਿਲਾਈ ਮਾਰ ਦਿੰਨੀ ਆ ਤੇ ਹੋ ਗਿਆ, ਮੈਂ ਸੈੱਟ ਕਰ ਦਿੱਤਾ। ਵੇਖੋ ਨੁੱਕਰਾਂ ਇਦਾਂ ਹੀ ਬਣ ਗਈਆਂ ਨਾ ਇਹਦੀਆਂ। ਇਸ ਤਰ੍ਹਾਂ ਹੀ ਹੁਣ ਮੈਂ ਪਾ ਦਾਂਗੀ। ਆਹ ਦੇਖੋ, ਇਦਾਂ ਪੈ ਜਾਣਾ ਹੁਣ ਇਸ ਤਰ੍ਹਾਂ ਹੀ, ਬੜਾ ਸੋਹਣਾ, ਬਹੁਤ ਆਸਾਨ ਪੈ ਜਾਂਦਾ, ਇਹ ਨਹੀਂ। ਤੇ ਆਹ ਦੇਖੋ, ਦੇਖੋ ਇਹਦੇ ਨਾਲ ਮੈਚਿੰਗ ਕਲਰ ਵੀ ਸੋਹਣਾ ਵਾ ਨਾ ਇਹਦਾ, ਕਿੰਨਾ ਸੋਹਣਾ ਬਣ ਗਿਆ ਹੁਣ। ਇਹ ਵੀ ਇਹਦਾ ਹਿੱਲਣ ਦਾ ਜੁੱਲਣ ਦਾ ਇਦਾਂ ਲੱਥਣ ਦਾ ਕੋਈ ਨਹੀਂ, ਇਲਾਸਟਿਕ ਵਾਲਾ ਜਿਹੜਾ ਹੁੰਦਾ ਨਾ ਇਹ ਵਧੀਆ ਰਹਿੰਦਾ। ਤੇ ਕਿੰਨਾ ਸੋਹਣਾ ਬਣ ਗਿਆ ਇਹ। ਦੇਖਿਆ, ਜਿਹੜੀ ਚੀਜ਼ ਆਪ ਬਣਾਉਣੀ ਆ ਕਿੰਨੀ ਖੁਸ਼ੀ ਹੁੰਦੀ ਆ ਉਹਦੀ, ਤੇ ਕਿੰਨੀ ਸੋਹਣੀ ਵੀ ਲੱਗਦੀ ਪਈ ਆ। ਤੇ ਇਹ ਹੁਣ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਮੈਨੂੰ ਲੱਗਦਾ ਉਮੀਦ ਆ ਕਿ ਤੁਹਾਨੂੰ ਪਸੰਦ ਹੀ ਆਈ ਹੋਏਗੀ, ਕਿਉਂਕਿ ਬਹੁਤ ਆਸਾਨ ਤਰੀਕੇ ਨਾਲ ਤੁਹਾਨੂੰ ਦੱਸੀ ਹੈ, ਸਿੰਪਲ ਵਾ, ਕੋਈ ਜ਼ਿਆਦਾ ਇਹਦਾ ਕੁਝ ਨਹੀਂ ਕਰਨ ਦੀ ਜ਼ਰੂਰਤ ਪੈਂਦੀ। ਆਪਣਾ ਕੱਪੜਾ ਹੋਣਾ ਚਾਹੀਦਾ, ਇਲਾਸਟਿਕ ਹੋਣੀ ਚਾਹੀਦੀ ਆ ਬਸ। ਵੇਖੋ, ਤੇ ਕੱਪੜਾ ਤੇ ਚਲੋ ਕਈ ਵਾਰੀ ਘਰ ਹੁੰਦਾ ਵੀ ਆ ਹਨਾ, ਤੇ ਆਪਾਂ ਬਣਾ ਸਕਦੇ ਆ ਆਪਾਂ ਕੁਝ ਵੀ। ਇਹ ਜ਼ਰੂਰੀ ਨਹੀਂ ਇਹਦਾ ਹੀ ਕਵਰ ਤੁਸੀਂ ਬਣਾਉਣਾ, ਕਿਸੇ ਚੀਜ਼ ਦਾ ਵੀ ਕਵਰ ਬਣਾ ਸਕਦੇ ਆ ਇਸ ਤਰ੍ਹਾਂ ਹੀ। ਚਾਦਰ ਬਹੁਤ, ਇਹਦਾ ਚਾਦਰ ਵੀ ਬਹੁਤ ਸੋਹਣੀ ਆ, ਚਾਦਰ ਵੀ ਮੇਰਾ ਇਰਾਦਾ ਹੀ ਬਣਾਵਾਂਗੀ ਮੈਂ ਨਾ।
ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਤੇ ਸ਼ੇਅਰ ਕਰ ਦਿਓ, ਸ਼ੇਅਰ ਵੀ ਕਰ ਦਿਓ, ਕਿਉਂਕਿ ਜੇ ਤੁਹਾਡੇ ਕੰਮ ਦੀ ਨਹੀਂ ਹੋਏਗੀ, ਕਿਸੇ ਹੋਰ ਦੇ ਕੰਮ ਦੀ ਹੋਏਗੀ ਚੀਜ਼। ਜਿਹਨੇ ਬਣਾਉਣਾ ਹੋਏਗਾ ਉਹ ਬਣਾ ਸਕਦਾ, ਤੇ ਕੋਈ ਵੀ ਬਣਾ ਸਕਦਾ ਏ। ਤੇ ਚਲੋ ਜੀ, ਓਕੇ ਬਾਏ, ਫਿਰ ਮਿਲਦੇ ਹਾਂ ਦੂਸਰੀ ਵੀਡੀਓ ਦੇ ਵਿੱਚ।